ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ, ਹੋਰ ਕਿਵੇਂ ਆ?
ਹਾਂ ਠੀਕ ਆ ਭੈਣੇ, ਵਧੀਆ।
ਨਾ ਲੱਗਦਾ ਹਰਪ੍ਰੀਤ ਨੂੰ ਮੁੰਡਾ ਲੈਣ ਆਉਂਦਾ ਸੀ, ਕਿ ਤੂੰ ਕਿਵੇਂ ਆ ਗਈ?
ਮੁੰਡਾ ਤਾਂ ਕਦੋਂ ਫੇਰ ਇਹਨਾਂ ਨੂੰ ਲੈ ਕੇ ਜਾਊਗਾ Bhua bhatiji ਨੂੰ, ਤੇ ਮੈਂ ਤਾਂ ਹੁਣ ਇਹਨੂੰ ਬਾਦੀ ਪੋਤੀ ਨੂੰ ਛੱਡਣ ਆਈ ਆਂਗੀ।
ਕਿ ਕੀ ਕਰਾਉਣਾ ਸੀ ਇੱਥੇ ਦੀ ਪੋਤੀ ਤੋਂ?
ਕਿਉਂ ਕੀ ਗੱਲ ਆ ਦੀ ਭੂਆ ਕੋਲੇ ਆਈ ਆ ਮਿਲਣ, ਜਵਾਕ ਬਾਗੀ ਜਾਂਦੇ ਨੇ ਭੂਆ ਕੋਲੇ ਜਾਂ ਨਾਨਕੀ ਜਾਂ ਭੂਆ ਕੋਲੇ।
ਆਦੇ ਨਾਨਕੀ ਵਗ ਜਾਂਦੀ, ਫਿਰ ਇੱਥੇ ਕੀ ਲੈਣ ਆਈ ਐ?
ਨਾਨਕੀ ਜਾਊਗੀ, ਮਗਰਲੀਆਂ ਛੁੱਟੀਆਂ 'ਚ ਜਾਊਗੀ, ਕਿਹੜਾ ਹੁਣ ਦੱਸ ਦੇਣਾ ਆਦੀ ਮੈਂ ਆਪਦੀ ਭੂਆ ਕੋਲੇ ਜਾਣਾ, ਆਦੀ ਭੂਆ ਦਾ ਮੋਹ ਕਰਦੀ ਐ ਇਹ।
ਕਰਦੀ ਐ ਭੂਆ ਦਾ ਮੋਹ, ਚੰਗਾ ਚੋਖਾ ਖਾਣ ਨੂੰ ਆ ਗਈਆਂ ਇੱਥੇ।
ਨਾ ਤੇਰੇ ਕਿਵੇਂ ਦੋਤੇ ਦੋਤੀਆਂ ਆ ਜਾਂਦੇ ਨੇ ਆਪਦੇ ਨਾਨਕੀ ਇੱਥੇ ਜਾ ਕੇ?
ਤੇ ਮੇਰੇ ਦੋਤੇ ਦੋਤੀਆਂ ਨਾਲ ਲੱਗ ਗਈ ਤੇਰੀ ਪੋਤੀ।
ਕਿ ਕੀ ਗੱਲ ਆ? ਮੇਰੀ ਪੋਤੀ ਕਿਵੇਂ ਆ ਗਈ? ਤੇਰੇ ਕੀ ਕੋਈ ਜ਼ਿਆਦੇ ਤਾਹਾਂ ਤੋਂ ਡਿੱਗੇ ਨੇ?
ਇਹ ਜਿੱਥੇ ਦੋਤੇ ਦੋਤੀਆਂ ਨੇ ਉੱਥੇ ਛੱਡਿਆ, ਜਿੱਥੋਂ ਦੀ ਬਣਦੀ ਐ ਦੋਤੀ।
ਅੱਛਾ ਨਾ ਇੱਥੇ ਦੀ ਭੂਆ ਹੈਗੀ ਤਾਂ ਆਈ ਐ, ਕੋਈ ਬਗਾਨੇ ਘਰ ਨਹੀਂ ਆਈ ਐ।
ਭੂਆ ਹੈਗੀ ਇਹਦੀ ਉਹ ਆ ਗਈ ਚੰਡੇਲ ਇੱਥੇ ਲੈ ਕੇ।
ਮੈਂ ਦੱਸਾਂ ਗੱਲ, ਤੈਨੂੰ ਆਦੇ ਦੋਤੇ ਦੋਤੀਆਂ ਹੀ ਚਾਹੀਦੇ ਨੇ, ਇਹਦੇ ਕਾਹਨੂੰ ਹੋਣ ਕੋਈ ਨਾ ਕੋਈ ਇਹਦਾ ਭਤੀਜਾ ਨਾ ਕੋਈ ਭਤੀਜੀ, ਨੂੰਹ ਦੇ ਤਾਂ ਕੋਈ ਆਵੇ ਨਾ, ਤੇਰੇ ਤੇਰੀ ਆਉਣ ਕੱਲੇ।
ਤੂੰ ਬਹਿ ਜਾ ਚੁੱਪ ਕਰਕੇ, ਆ ਗਈ।
ਨਹੀਂ ਦੇਖ ਕੇ ਭਾਣੇ ਤੂੰ ਤਾਂ ਕਲੇਸ਼ ਪਾ ਲਿਆ ਸਾਨੂੰ ਦੋਨਾਂ ਨੂੰ, ਦਾਦੀ ਪੋਤੀ ਨੂੰ ਘਰੇ ਨਹੀਂ ਵੜਨ ਦਿੱਤੇ।
ਚੰਡੇਲ।
ਤੂੰ ਕਹੇ ਜੀ ਹੈਗੀ ਨੀ, ਆਪਾਂ ਰਿਸ਼ਤੇਦਾਰ ਨੂੰ ਦੇਖ ਕੇ ਹਰਾ ਹੋ ਜਾਂਦੇ ਹੁੰਨੇ ਆ।
ਨਾ ਮੈਂ ਤਾਂ ਲੋੜ ਨਹੀਂ ਹਰਾ ਹੋਣ ਦੀ, ਮੈਂ ਤਾਂ ਸੁੱਕ ਕੋਈ ਚੰਗੀ ਐ।
ਨਾ ਤੂੰ ਨਹੀਂ ਜਾਂਦੀ ਆਪਦੀ ਧੀ ਕੋਲ, ਜੇ ਗਾਹਾਂ ਤੇਰੀ ਕੁੜਮਣੀ ਤੈਨੂੰ ਆਏ ਕਰੇ ਵੀ ਕਿਉਂ ਆਈ ਆਪਦੀ ਧੀ ਕੋਲ, ਤੈਨੂੰ ਨਾ ਗੁੱਸਾ ਆਵੇ?
ਮੈਂ ਤਾਂ ਕੋਈ ਨਹੀਂ, ਮੇਰੇ ਤਾਂ ਪ- ਆਹ ਪੋਤੇ ਪੋਤੀਆਂ ਆਪਦੇ ਨਾਨਕੀ ਗਏ ਆ।
ਚਲ ਕੋਈ ਨਾ, ਤੇਰੇ ਗਏ ਹੋਣਗੇ ਨਾਨਕੇ, ਮਗਰੋਂ ਜਾਣਗੇ ਆਪਦੇ ਨਾਨਕੀ। ਇਹ ਕਿਹੜਾ ਮੁੱਲ ਦੀ ਐ ਇਹਦੀ ਵੀ- ਇਹਦੇ ਕੀ ਨਾਨਕੇ ਨੀ ਇਹਦੀ ਮਾਂ ਦੇ ਸੁੱਖ ਨਾਲ ਪੇਕੇ ਤਾਂ ਹੈਗੇ ਨੇ।
ਲੈ ਕੇ ਆ ਗਈ ਇੱਥੇ ਇਹਨੇ ਪੇਕੇ, ਦੱਸੇ ਤੋਂ ਕੀ ਕਰਾਉਣਾ ਸੀ? ਸਾਡੇ ਤਾਂ ਨਾ ਤਾਂ ਘਿਓ ਆ, ਨਾ ਸਾਡੇ ਦੁੱਧ ਆ, ਨਾ ਸਾਡੇ ਕੋਈ ਇੰਨੀ ਚੀਜ਼ ਹੈ ਖਾਣ ਨੂੰ।
ਭਾਈ ਕੋਈ ਦੁੱਧ ਘਿਓ ਦੀ ਨੇ ਭੁੱਖੀ ਮੇਰੀ ਪੋਤੀ, ਮੈਂ ਦੱਸਾਂ ਗੱਲ, ਕੋਈ ਮੋਹ ਪਿਆਰ ਦੀ ਗੱਲ ਹੁੰਦੀ ਹੁੰਦੀ ਹੈ।
ਬਹਿ ਜਾ ਚੰਗਾ ਉੱਥੇ ਗਲੇ।
ਤੂੰ ਦੇਖ ਕੇ ਆ ਇੱਕ ਸੱਪ ਵਾਂਗੂ ਸਜਲੀ ਚੱਕ ਲਈ ਸਾਨੂੰ ਦੋਨਾਂ ਨੂੰ ਦੇਖ ਕੇ।
ਮੈਂ ਤਾਂ ਨਾ ਵਿਆਹ ਵਰਗੀ ਲੱਗਦੀ ਐ ਤੂੰ।
ਮੋਹ ਨਾ ਕੀ ਗੱਲ, ਤੂੰ ਵਿਆਹ ਵਰਗੀ ਲੱਗਦੀ ਆਂ ਤਾਂ ਫਿਰ ਵੀ ਫਿਰ ਤੂੰ ਸਾਨੂੰ ਵੀ ਵਿਆਹ ਵਰਗੀ ਲੱਗਦੀ ਹੈਗੀ।
ਮੈਂ ਤਾਂ ਲੱਗਦੀ ਹੋਈ ਐ ਤੈਨੂੰ, ਨਹੀਂ ਤੇ ਧੀ ਨੂੰ ਲੱਗਦੀ ਐ, ਨਹੀਂ ਤੈਨੂੰ ਲੱਗਦੀ ਐ।
ਧੀ ਨਾਲ ਤੂੰ ਬਹਿਬਤਾ ਕਰਦੀ ਹੋਵੇਂਗੀ, ਫਿਰ ਆਪੀ ਲੱਗਦੀ ਆ ਧੀ ਨੂੰ।
ਆਹੋ, ਪੈਰ ਤਾਂ ਕਰਦੀ ਹੋਊਗੀ। ਤੂੰ ਕਹਿੰਦੀ ਆ ਉਹਨੂੰ ਜਾ ਕੇ ਵੀ ਆਹ ਸਾਂਭ ਲਾਏ ਬੈਠੇ ਆ ਬਦਰੱਕੇ।
ਮੇਰੇ ਮੇਰੇ ਪੇਕੇ ਤੇ ਮੇਰੀਆਂ ਮੇਰੀਆਂ ਧੀਆਂ ਆਉਣ, ਇਹਦੇ ਤਾਂ ਗਾਹਾਂ ਮੇਰੀ ਨੂੰਹ ਦੇ ਤਾਂ ਗਾਹਾਂ ਕੋਈ ਪਰਿਵਾਰ ਸੁੱਖ ਨਾਲ ਆ ਵੀ ਨਾ, ਸੁੱਖ ਨਾਲ ਤੇਰੀ ਨੂੰਹ ਦੇ ਪਰਿਵਾਰ ਨੇ ਵੀ ਆਉਣਾ ਹੀ ਆ, ਤੇਰੀ ਨੂੰਹ ਦੇ ਕੀ ਦੱਸ ਪਰਿਵਾਰ।